ਬਾਰਡਰ ਪੱਟੀ ਤੇ ਆਏ ਹੜ੍ਹਾਂ ਦਾ ਜਾਇਜ਼ਾ ਲੈਣ ਲਈ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜਿੱਥੇ ਦੌਰਾ ਕਰ ਰਹੇ ਆ, ਉੱਥੇ ਹੀ ਨਾਲ ਰਾਹਤ ਸਮੱਗਰੀ ਲੈ ਕੇ ਵੀ ਚੱਲ ਰਹੇ ਹੈਗੇ ਆ। ਬਾਰਡਰ ਪੱਟੀ ਤੇ ਦੋਨਾ ਮੱਤੜ ਗਜਨੀਵਾਲਾ 'ਚ ਮੌਜੂਦ ਹੈਗੇ ਆ। ਅੱਜ ਲੋਕਾਂ ਨੂੰ ਸੱਤ-ਅੱਠ ਟਰਾਲੀਆਂ ਇੱਥੇ ਰਾਹਤ ਸਮੱਗਰੀ, ਪਸ਼ੂਆਂ ਲਈ ਹਰਾ ਚਾਰਾ, ਤਰਪਾਲਾਂ ਦਿੱਤੀਆਂ ਗਈਆਂ ਹੈਗੀਆਂ ਨੇ। ਰਮਿੰਦਰ ਜੀ, ਤੁਸੀਂ ਤਾਂ ਆਪਦਾ ਕੰਮ ਕਰ ਰਹੇ ਹੋ, ਅੱਜ ਮੌਜੂਦਾ ਵਿਧਾਇਕ ਵੀ ਨਹੀਂ ਹੋ ਤੇ ਫਿਰ ਵੀ ਕੰਮ ਕਰਦੇ ਰਹੇ ਹੋ, ਤਾਂ ਪਰ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਹੋਰ ਐਮਐਲਏ ਨੇ ਜਾਂ ਸਾਬਕਾ ਐਮਐਲਏ ਨੇ?
ਦੇਖੋ, ਇਸ ਵੇਲੇ ਪਾਣੀ ਦੀ ਬਹੁਤ ਮਾਰ ਹੈ। ਤੁਸੀਂ ਦੇਖਿਆ ਹੋਣਾ ਕਿ ਘਰਾਂ ਦੇ ਘਰ ਪਾਣੀ ਨਾਲ ਲੈ ਗਿਆ। ਸੋ ਆ ਜਾ। ਘਰਾਂ ਦੇ ਘਰ ਪਾਣੀ ਨਾਲ ਲੈ ਗਿਆ। ਡੰਗਰਾਂ ਨੂੰ ਖਾਣ ਦਾ ਚਾਰਾ ਨਹੀਂ ਹੈਗਾ ਡੰਗਰਾਂ ਕੋਲ, ਲੋਕਾਂ ਦੇ ਕੋਲ ਕੁਝ ਖਾਣ ਨੂੰ ਨਹੀਂ ਹੈਗਾ। ਮੈਂ ਬੇਨਤੀ ਕਰਦਾ ਸਾਰੇ ਸਾਬਕਾ ਐਮਐਲਏ, ਸਾਰੇ ਸਾਬਕਾ ਐਮਪੀਜ਼ ਨੂੰ, ਜਿਨ੍ਹਾਂ ਨੂੰ ਆਹ ਸਾਰੀ ਪਬਲਿਕ ਨੇ ਹੀ ਬਣਾਇਆ ਔਰ ਪਬਲਿਕ ਦੇ ਕਰਕੇ ਉਹਨਾਂ ਨੂੰ ਪੈਨਸ਼ਨ ਲੱਗੀ ਹੈ। ਆਪਦੀ ਪੈਨਸ਼ਨ 1 ਸਾਲ ਦੀ ਉਹ ਇਸ ਬਾਰਡਰ ਦੇ ਇਲਾਕੇ ਲਈ ਔਰ ਹੜ੍ਹ ਪੀੜਤਾਂ ਲਈ ਬੇਨਤੀ ਹੈ ਉਹਨਾਂ ਨੂੰ ਕਿ ਉਹਨਾਂ ਨੂੰ ਦੇ ਦਿੱਤੀ ਜਾਏ ਆਪਦੀ 1 ਸਾਲ ਦੀ ਪੈਨਸ਼ਨ, ਔਰ ਜਿਹੜੇ ਮੌਜੂਦਾ ਹੈ ਉਹਨਾਂ ਨੂੰ 1 ਸਾਲ ਦੀ ਤਨਖਾਹ ਦੇਣੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਰਮਿੰਦਰ ਜੀ, ਅੱਜ ਅਸੀਂ ਕੱਲ੍ਹ ਜਾ ਕੇ ਆਏ ਸੀ, ਸਾਰੇ ਪਿੰਡਾਂ ਦਾ ਦੌਰਾ ਕੀਤਾ ਹੈਗਾ। ਪਿੰਡਾਂ 'ਚ ਨੌ ਬਰਾਮ, ਸ਼ੇਰ ਸਿੰਘ ਵਾਲਾ, ਰਾਣਾ, ਪੰਜ ਗਰਾਈਆ, ਗੱਟੀ ਅਜੈਬ, ਉਹਨਾਂ ਪਿੰਡਾਂ 'ਚ ਕਹਿੰਦੇ ਆਵਲਾ ਸਾਹਿਬ ਸਾਡੇ ਪਿੰਡਾਂ ਵੱਲ ਹੀ ਆਉਣ, ਸਾਡਾ ਵੀ ਨੁਕਸਾਨ ਹੋਇਆ, ਹਰੇ ਚਾਰੇ ਦੀ ਮੰਗ ਹੈਗੀ ਹੈ ਉਹ ਪਿੰਡਾਂ 'ਚ।
ਬਿਲਕੁਲ, ਅੱਜ ਉੱਥੇ ਵੀ ਚੱਲੇ ਹਾਂ ਅਸੀਂ। ਸਾਰੇ ਕਿਤੇ, ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਮੈਨੂੰ ਫੋਨ ਵੀ ਆਉਂਦੇ ਆ, ਅਸੀਂ ਹਰੇਕ ਕਿਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਮੈਂ ਬੇਨਤੀ ਕਰਦਾ ਕਿ ਜੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਜਾਂ ਰਹਿਣ ਦੀ ਜਗ੍ਹਾ ਨਹੀਂ ਹੈਗੀ, ਤਾਂ ਅਸੀਂ ਉੱਥੇ, ਸਾਡੇ ਕੋਲ ਸ਼ਹਿਰ ਦੇ ਵਿੱਚ ਆ ਜਾਣ, ਅਸੀਂ ਉੱਥੇ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਕੀਤਾ ਹੋਇਆ ਔਰ ਸਾਰੀ ਤਰ੍ਹਾਂ ਦਾ ਰਾਸ਼ਨ ਦਾ ਵੀ ਇੰਤਜ਼ਾਮ ਕੀਤਾ ਹੋਇਆ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ।
ਰਮਿੰਦਰ ਜੀ, ਰਾਜਨੀਤਿਕ ਗੱਲ ਨਹੀਂ ਹੈਗੀ, ਕੰਮ ਲੋਕ ਭਲਾਈ ਹੈਗਾ। ਬਾਰਿਸ਼ ਦੇਖ ਲਓ ਕਿੰਨੀ ਚੱਲ ਰਹੀ ਹੈ, ਬਾਰਿਸ਼ ਦੇ ਵਿੱਚ ਤੁਸੀਂ ਲੱਗੇ ਹੋਏ ਹੋ, ਸਰਕਾਰ ਦੇ ਨੁਮਾਇੰਦੇ ਦਿਖਾਈ ਨਹੀਂ ਦਿੰਦੇ ਕਿਤੇ।
ਦੇਖੋ, ਮੈਂ ਕਦੀ ਰਾਜਨੀਤੀ ਕਰਦਾ ਨਹੀਂ। ਮੇਰਾ ਕੰਮ ਹੈ ਸੇਵਾ ਕਰਨਾ, ਮੇਰਾ ਕੰਮ ਹੈ ਲੋਕਾਂ ਦੇ ਵਿੱਚ ਰਹਿਣਾ। ਰਾਜਨੀਤੀ ਕਰਨੀ ਹੋਊਗੀ ਮੈਂ ਕਰ ਲੂੰਗਾ, ਲੋਕਾਂ ਨੇ ਕਰਾਣੀ ਹੈ, ਪਬਲਿਕ ਨੇ ਕਰਾਣੀ ਹੈ। ਨਾ ਰਾਜਨੀਤੀ ਅੱਜ ਕੱਲ੍ਹ ਰਾਜਨੀਤਿਕ ਲੋਕਾਂ ਦੀ ਨਹੀਂ, ਪਬਲਿਕ ਦੀ ਰਾਜਨੀਤੀ ਹੈ, ਉਹੀ ਕਰਾਉਂਦੀ ਹੈ।
ਹਾਂ, ਬਿਲਕੁਲ, ਪਬਲਿਕ ਦੇ ਵਿੱਚ ਨੇ ਤੇ ਪਬਲਿਕ ਦੇ ਹੀ ਲੀਡਰ ਜਾਣੇ ਜਾਂਦੇ ਆ ਰਮਿੰਦਰ ਸਿੰਘ ਆਵਲਾ। ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦੋਨਾ ਮੱਤੜ ਗਜਨੀਵਾਲਾ ਤੋਂ ਦਿਖਾ ਰਿਹਾ ਹੈਗਾ, ਕਿਸ ਤਰੀਕੇ ਹੜ੍ਹ ਪੀੜਤਾਂ ਨੂੰ ਬਾਰਿਸ਼ ਦੇ ਵਿੱਚ, ਬਾਰਿਸ਼ ਤੁਸੀਂ ਦੇਖੋ ਕਿੰਨੀ ਤੇਜ਼ ਹੈ, ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਆ, ਪਰ ਰਮਿੰਦਰ ਸਿੰਘ ਆਵਲਾ ਜਾਇਜ਼ਾ ਲੈ ਰਹੇ ਆ, ਦਰਿਆ ਦਾ ਜਾਇਜ਼ਾ ਲੈ ਰਹੇ ਆ। ਇੱਕ ਦਰਿਆ ਦੀ ਆਫਤ ਹੈ, ਦੂਸਰੇ ਪਾਸੇ ਤਸਵੀਰ ਦੇਖ ਲਓ, ਇੱਧਰ ਜਿਹੜੀ ਹੈ ਸੇਮ ਨਾਲੇ, ਇਹ ਸੇਮ ਨਾਲਾ ਵੀ ਅਫਾਰ ਤੇ ਹੈ, ਇਹਦੇ ਵਿੱਚ ਵੀ ਸਤਲੁਜ ਦਾ ਦਰਿਆ ਦਾ ਪਾਣੀ ਰਲਣ ਲੱਗ ਗਿਆ। ਰਮਿੰਦਰ ਸਿੰਘ ਆਵਲਾ ਨੇ ਬਕਾਇਦਾ ਜਾਇਜ਼ਾ ਲਿਆ ਪਿੰਡ ਦਾ, ਕੱਲਾ ਜਾਇਜ਼ਾ ਲੈਣ ਨਹੀਂ ਆਏ, ਨਾਲ ਕੁਝ ਨਾ ਕੁਝ ਲੈ ਕੇ ਆਏ। ਕੀ ਲੈ ਕੇ ਆਏ? ਅੱਠ-ਨੌ ਟਰਾਲੀਆਂ ਪਸ਼ੂਆਂ ਲਈ ਹਰਾ ਚਾਰਾ ਤੇ ਹੋਰ ਸਮਾਨ ਲੈ ਕੇ ਰਮਿੰਦਰ ਸਿੰਘ ਆਵਲਾ ਅੱਜ ਦੋਨਾ ਮੱਤੜ ਗਜਨੀ ਵਾਲਾ ਪਹੁੰਚੇ। ਲੋਕਾਂ ਦੀ ਮੰਗ ਸੀ ਨੌ ਬਰਾਮ ਸ਼ੇਰ ਸਿੰਘ ਵਾਲਾ, ਰਾਣਾ ਪੰਜਗਰਾਈ, ਗੱਟੀ ਅਜੈਬ ਸਿੰਘ, ਸਾਡੇ ਇਲਾਕੇ 'ਚ ਰਮਿੰਦਰ ਸਿੰਘ ਆਵਲਾ ਆਵੇ। ਉਹ ਕਹਿੰਦੇ ਉੱਥੇ ਵੀ ਰਾਹਤ ਸਮੱਗਰੀ ਪਹੁੰਚਾਈ ਜਾਊਗੀ। ਲੋਕਾਂ ਦੀ ਆਵਾਜ਼ ਰਮਿੰਦਰ ਸਿੰਘ ਆਵਲਾ ਤੱਕ ਸਾਡੀ ਟੀਮ ਨੇ ਪਹੁੰਚਾ ਦਿੱਤੀ ਹੈ ਤੇ ਰਾਹਤ ਸਮੱਗਰੀ ਹੁਣ ਤੁਹਾਡੇ ਤੱਕ ਪੁੱਜਦੀ ਰਮਿੰਦਰ ਸਿੰਘ ਆਵਲਾ ਟੀਮ ਨੇ ਕਰ ਦੇਣੀ ਹੈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।